ਜਸਵੰਤ ਸਿੰਘ ਕੰਵਲ ਦਾ ਲਿਖਿਆ ਨਾਵਲ-ਹਾਣੀ, ਭਾਗ ਸੱਤਵਾਂ, ਅੰਕ ਸੱਤਵਾਂ। ਗੱਲ ਬਿਲਕੁਲ ਉਹੀ ਹੋਈ, ਜਿਹੜੀ ਤਾਰੇ ਮਿਸਤਰੀ ਨੇ ਆਖੀ ਸੀ। ਕੰਮ ਛੱਤ ਉੱਤੇ ਆ ਕੇ ਸਮਾਨ ਖਣੋਂ ਰੁਕ ਗਿਆ। ਕੰਮ ਕਈ ਦਿਨਾਂ ਚੱਲਦਾ ਨਾ ਵੇਖ ਮੋਦਨ ਆਗਿਆ ਲੈ ਕੇ ਆਪਣੇ ਪਿੰਡ ਨੂੰ ਜਾਣ ਲਈ ਤਿਆਰ ਹੋ ਗਿਆ, ਪਰ ਉਸ ਫੀਲੇ ਨੂੰ ਪੱਕੀ ਕੀਤੀ, "ਮੈਨੂੰ ਸੁਨੇਹਾ ਭੇਜ ਦੇਣਾ, ਮੈਂ ਪੈਰ ਜੁੱਤੀ ਨਹੀਂ ਪਾਉਂਦਾ।" ਤੁਰਨ ਵੇਲੇ ਉਸ ਦੇ ਮਨ ਦੀ ਹਾਲਤ ਬੜੀ ਉੱਖੜੀ ਹੋਈ ਸੀ। ਜਦ ਤਾਪੀ ਨੇ ਪਿਆਰ ਨਾਲ ਉਸ ਦਾ ਮੋਢਾ ਥਾਪੜਿਆ, ਧੰਤੋ ਮਾਂ ਦੇ ਪਿੱਛੇ ਅਸਲੋਂ ਪਿੰਗਰੀ ਖਲੋਤੀ ਸੀ। ਜਦ ਉਹਨਾਂ ਦੋਹਾਂ ਇੱਕ ਦੂਜੇ ਨੂੰ ਦੇਖਿਆ, ਹਉਕਾ ਦੋਨਾਂ ਦੇ ਸੰਘ ਵਿਚਕਾਰ ਅਟਕਿਆ ਹੋਇਆ ਸੀ। ਉਸ ਤੱਕ ਵਿੱਚ ਕੋਈ ਸੁਨੇਹਾ ਸੀ ਜਾਂ ਨਹੀਂ ਸੀ, ਦੋਹਾਂ ਲਈ ਸਾਂਭਣਾ ਔਖਾ ਸੀ, ਦੋਹਾਂ ਲਈ ਸਮਝਣਾ ਔਖਾ ਸੀ। ਇਹ ਸਪੱਸ਼ਟ ਹੀ ਉਹਨਾਂ ਦੇ ਚਿਹਰਿਆਂ ਤੋਂ ਪੜ੍ਹਿਆ ਜਾ ਸਕਦਾ ਸੀ ਕਿ ਉਹ ਮਾਨਸਿਕ ਪੀੜ ਨਾਲ ਦੁਖੀ ਹਨ ਤੇ ਕਦੇ-ਕਦਾਈਂ ਉੱਠੀ ਹਲਕੀ ਜਿਹੀ ਕੰਬਣੀ ਉਹਨਾਂ ਨੂੰ ਥੋੜ੍ਹਿਆਂ ਕਰ ਰਹੀ ਸੀ। ਪਰ ਚੁੱਪ ਵਾਤਾਵਰਣ ਵਿੱਚ ਸਾਵੀ ਪੱਥਰ ਸੀ, ਜਿਹੜੀ ਕਿਵੇਂ ਵੀ ਹਾੜੀ ਨਹੀਂ ਜਾ ਸਕਦੀ ਸੀ। ਤਾਰਾ ਵੀ ਕਿਸੇ ਹੋਰ ਘਰ ਜਾ ਲੱਗਾ। ਉਹ ਕਾਰੀ ਆਦਮੀ ਸੀ, ਕਿੰਨਾ ਕੁ ਚਿਰ ਦਿਹਾੜੀਆਂ ਭੰਨਦਾ। ਸਾਰਿਆਂ ਨੂੰ ਇੱਕ ਚਿੰਤਾ ਆ ਪਈ ਸੀ ਕਿ ਛੱਤ ਕਿਸ ਤਰ੍ਹਾਂ ਪਵੇਗੀ। ਰਿਸ਼ਵਤ ਦੇ ਕੇ ਲਏ ਸਰਕਾਰੀ ਕਰਜ਼ੇ ਵਾਲੇ ਰੁਪਏ ਸਨ ਹੀ ਕਿੰਨੇ ਕੁ, ਜਿਹੜੇ ਪਹਿਲਾਂ ਹੀ ਥੁੜੇ ਘਰ ਦਾ ਪਾਰ ਉਤਾਰਾ ਕਰਦੇ। ਅਖ਼ੀਰ ਨੂੰ ਇੱਕ ਦੋ ਦਿਨ ਲੰਘ ਜਾਣ ਪਿੱਛੋਂ ਫੀਲੇ ਦੀ ਨਜ਼ਰ ਮੈਂਹ ਵੇਚਣ ਉੱਤੇ ਆ ਗਈ। ਤਾਪੀ ਦਾ ਅੰਦਰ ਪਹਿਲਾਂ ਤੋਂ ਹੀ ਉਸ ਡਰ ਨਾਲ ਧੜਕ-ਧੜਕ ਜਾਂਦਾ ਸੀ। ਉਸ ਦਾ ਖ਼ਿਆਲ ਸੀ ਕਿ ਹੁਣ ਮੱਝ ਦਾ ਦੁੱਧ ਅਲੂਹਾ ਨਹੀਂ ਰਿਹਾ, ਉਹ ਚਾਹ ਦੀ ਲੋੜ ਗੋਚਰਾ ਰੱਖ ਕੇ ਬਾਕੀ ਵੇਚ ਦਿਆ ਕਰੇਗੀ। ਇਸ ਤਰ੍ਹਾਂ ਗੁਜ਼ਾਰਾ ਵੀ ਚੰਗੀ ਚੱਲ ਪਵੇਗੀ ਤੇ ਮੱਝ ਦੇ ਵੀ ਖਲ-ਸੂੜੀ ਨਾਲ ਹੱਡ ਢਕੇ ਰਹਿਣਗੇ। ਜੇ ਹਰ ਕੰਮ ਮਨੁੱਖ ਦੀ ਆਸ ਮੁਤਾਬਕ ਹੀ ਹੁੰਦਾ ਰਹੇ, ਫਿਰ ਸ਼ਾਇਦ ਕਰਨ ਵਾਲਾ ਕੋਈ ਗਿਲਾ-ਸ਼ਿਕਵਾ ਪੈਦਾ ਹੀ ਨਾ ਹੋਇਆ ਕਰੇ। ਬਦਕਿਸਮਤੀ ਇਹ ਹੈ ਕਿ ਜ਼ਿੰਦਗੀ ਪੁੱਤਰਾਂ, ਧੀਆਂ ਤੇ ਪਤੀ ਆਦਿ ਰਿਸ਼ਤਿਆਂ ਵਿੱਚ ਉਲਝ ਕੇ ਰਹਿ ਗਈ ਹੈ ਤੇ ਬਹੁਤ ਵਾਰ ਉਹਨਾਂ ਦੀਆਂ ਮਰਜ਼ੀਆਂ ਦਾ ਭਾਰ ਵੀ ਜ਼ਿੰਦਗੀ ਨੂੰ ਚੁੱਕਣਾ ਪੈਂਦਾ ਹੈ। ਇਹ ਰਿਸ਼ਤੇ ਇਕੱਲੇ ਮਨੁੱਖ ਦੇ ਵਤੋਂ ਵੀ ਕਿਤੇ ਬਲਵਾਨ ਹਨ। ਮਨੁੱਖ ਆਪਣੇ ਮੋਹ ਦਾ ਨਹੀਂ, ਸਗੋਂ ਆਪਣੇ ਰਿਸ਼ਤਿਆਂ ਦਾ ਗੁਲਾਮ ਹੈ। ਫੀਲਾ ਮੱਝ ਨੂੰ ਤਾਪੀ ਦੀ ਸਲਾਹ ਬਿਨਾਂ ਵੇਚ ਨਹੀਂ ਸਕਦਾ ਸੀ, ਕਿਉਂਕਿ ਮੱਝ ਕੁਦਰਤੀ ਨਿਆਂ ਅਨੁਸਾਰ ਤਾਪੀ ਤੇ ਧੰਤੋ ਦੀ ਮਿਹਨਤ ਦਾ ਫਲ ਸੀ। ਭਾਵੇਂ ਉਹ ਘਰ ਦਾ ਹਰ ਤਰ੍ਹਾਂ ਦਾ ਮਾਲਕ ਸੀ, ਪਰ ਵੇਲ ਅਤੇ ਨਸ਼ਿਆਂ ਦੀ ਕਮਜ਼ੋਰੀ ਨੇ ਘਰ ਵਿੱਚੋਂ ਉਸ ਦੀ ਸ਼ਹਿਮਨੀ ਹੈਸੀਅਤ ਖੋਹ ਲਈ।
ਸ਼ਰਾਬ ਪੀ ਕੇ ਗਾਲ੍ਹਾਂ ਦਿੰਦਿਆਂ ਭਾਵੇਂ ਉਹ ਕਿੰਨੀ ਬੜ ਮਾਰ ਲੈਂਦਾ, ਪਰ ਅਸਲੀਅਤ ਇਹ ਸੀ ਕਿ ਉਹ ਨਖੱਟੂ ਹੋ ਚੁੱਕਾ ਸੀ, ਜਿਸਨੂੰ ਹੀਜੜਾ ਵੀ ਆਖੀਦਾ, ਤਾਂ ਉਸ ਨਾਲ ਕੋਈ ਅਨਿਆਂ ਨਹੀਂ ਸਮਝਿਆ ਜਾ ਸਕਦਾ। ਫੀਲੇ ਨੇ ਅੱਖਾਂ ਧਰਤੀ ਦੀਆਂ ਤੇੜਾਂ ਪਾਉਂਦਿਆਂ ਤਾਪੀ ਤੋਂ ਪੁੱਛਿਆ, "ਜੇ ਮੈਂਹ ਵੇਚ ਦੇਈਏ, ਸਾਰੇ ਵਿਹੜੇ ਬਾੜੇ ਦਿਹਾੜੇ ਪੂਰੇ ਹੋ ਜਾਣ?" "ਵੇਚ ਦੇ।" ਤਾਪੀ ਨੇ ਇੱਕ ਹਉਕਾ ਲਿਆ, ਜਿਵੇਂ ਉਹ ਆਥਣ ਸਵੇਰੇ ਇਹ ਗੱਲ ਸੁਣਨ ਹੀ ਵਾਲੀ ਸੀ ਤੇ ਉਸ ਜਵਾਬ ਪਹਿਲੋਂ ਹੀ ਤਿਆਰ ਕਰ ਰੱਖਿਆ ਸੀ। ਉਹ ਸਮਝਦੀ ਸੀ, ਕਰਜ਼ੇ ਉੱਤੇ ਕਰਜ਼ਾ ਹੋਰ ਕੌਣ ਮੂਰਖ ਦੇਵੇਗਾ? ਜਗਣੇ ਦਾ 200 ਵੱਖ ਪਿਆ ਏ, ਹੋਰ ਨਾ ਸਹੀ ਬਹਿਣ ਲਈ ਕੋਠਾ ਤਾਂ ਚਾਹੀਦਾ ਈ ਐ ਨਾ। ਫਿਰ ਉਸ ਧੰਤੋ ਵੱਲ ਤੱਕਿਆ, ਜਿਹੜੀ ਕੋਠੇ ਨਾਲੋਂ ਵੀ ਉੱਚੀ ਉੱਠ ਖਲੋਤੀ ਸੀ। ਜਦੋਂ ਪੱਲੇ ਦਮ ਨਾ ਹੋਵੇ ਤਾਂ ਹੱਥ ਵੀ ਕਿਤੇ ਨਾ ਅੜਦਾ ਹੋਵੇ। ਛਾਤੀ ਦਾ ਪਿਆਰ ਲੈ ਕੇ ਪਲੀਆਂ ਧੀਆਂ ਵੀ ਦੁਸ਼ਮਣਾਂ ਵਾਂਗ ਦਿਸਣ ਲੱਗ ਪੈਂਦੀਆਂ ਹਨ। ਖੜ੍ਹੇ ਪੈਰ ਮੱਝ ਦਾ ਪੂਰਾ ਮੁੱਲ ਕੌਣ ਦਿੰਦਾ ਏ, ਜਦ ਕਿ ਉਹ ਇੱਕ ਗਰੀਬ ਦੀ ਹੋਵੇ ਤੇ ਅੰਤ ਦੀ ਲੋੜਵੰਦ ਦੀ ਵੀ। ਮੱਝ 300 'ਚ ਵੇਚ ਦਿੱਤੀ। ਖ਼ਰੀਦਣ ਵਾਲੇ ਵਪਾਰੀ ਨੇ 4 ਦਿਨ ਪਿੱਛੋਂ ਹੀ 350 ਰੁਪਈਏ ਦੀ ਵੇਚ ਦਿੱਤੀ। ਇਹ ਘਾਟਾ ਅਤੇ ਉਸ ਤੋਂ ਪੈਦਾ ਹੋਇਆ ਝੋਰਾ ਤਾਪੀ ਦਾ ਲੱਕ ਤੋੜ ਗਿਆ। ਫੀਲਾ ਝੱਟ ਹੀ ਛੱਤ ਦਾ ਸਾਮਾਨ ਲੈ ਆਇਆ। ਕੰਮ ਥੋੜ੍ਹਾ ਹੋਣ ਕਰਕੇ ਮੋਦਨ ਨੂੰ ਸੁਨੇਹਾ ਨਾ ਭੇਜਿਆ। ਸਤੀਰੀਆਂ ਬੀੜ ਕੇ ਬਾਲਿਆਂ ਉੱਤੇ ਟਾਈਲਾਂ ਚਿਣ ਦਿੱਤੀਆਂ। ਲਾਗੋਂ ਦੀ ਲੰਘਦਿਆਂ ਇੱਕ ਜੱਟ ਨੇ ਫੀਲੇ ਨੂੰ ਬੋਲ ਮਾਰਿਆ, "ਝੌਰਾ, ਵਸਣ ਦੇ ਚੱਜ ਨਹੀਂ, ਜਿਹੜਾ ਸੀਮਿੰਟ ਦੀਆਂ ਜਾਲੀਆਂ ਦੇ ਘਰ ਪਾਉਣਾ ਏਂ।" "ਕਾਹਦਾ ਭਰਾਵਾ, ਕਰਜ਼ਾ ਨਾ ਲਓ, ਛੱਪਰੀ ਵਿੱਚ ਦਿਨ ਕੱਟ ਲਓ।" ਸ਼ਾਇਦ ਫੀਲੇ ਨੂੰ ਮਾਨੇ ਦੀ ਆਖੀ ਗੱਲ ਹੁਣ ਬੁਰੀ ਤਰ੍ਹਾਂ ਯਾਦ ਆ ਰਹੀ ਸੀ। ਛੱਤ ਪੈ ਗਈ, ਪਰ ਟੀਪ ਰਹਿ ਗਈ ਤੇ ਬਾਰ-ਬਾਰੀਆਂ ਨੂੰ ਹਾਲੇ ਜੋੜੀਆਂ ਲੱਗਣ ਵਾਲੀਆਂ ਸਨ। ਤਾਰੇ ਦੀ ਮਿਹਨਤ ਦੇਖ ਕੇ ਰੁਪਈਆ ਮੁੱਕ ਗਿਆ। ਮੱਝ ਵੀ ਘਰ ਉੱਤੇ ਲੱਗ ਗਈ। ਹੱਥੀਂ ਮਿਹਨਤ ਵੱਖ ਹੋਈ, ਜਿਸ ਵਿੱਚ ਮਾਂ-ਧੀ ਨੇ ਕੁਝ ਨਾ ਕੁਝ ਕਮਾ ਲੈਣਾ ਸੀ। ਯਾਰਾਂ ਰਿਸ਼ਤੇਦਾਰਾਂ ਨੂੰ ਵਿੱਢੀਆਂ ਵੱਖ ਪਈਆਂ, ਪਰ ਘਰ ਦਾ ਮੂੰਹ-ਮੱਥਾ ਹਾਲੇ ਵੀ ਨਹੀਂ ਬਣਿਆ ਸੀ। ਕੈਲ ਦੇ ਚਿਰਾਏ ਫੱਟਿਆਂ ਨੂੰ ਪੁਸ਼ਤੀਵਾਨ ਲਾ ਕੇ ਵਾਰ ਵਿੱਚ ਤਖ਼ਤੇ ਖੜ੍ਹੇ ਕਰ ਲਏ। ਕੁੱਤੇ-ਬਿੱਲੇ ਵੱਲੋਂ ਓੜ-ਫੋੜ ਕਰਨਾ ਹੀ ਸੀ, ਕਿਉਂਕਿ ਜੋੜੀਆਂ ਲੱਗਣ ਦੀ ਆਸ ਨੇੜ ਭਵਿੱਖ ਵਿੱਚ ਕੋਈ ਨਹੀਂ ਸੀ। ਖਾਲੀ ਵਾਰੀਆਂ ਵਿੱਚ ਤਾਪੀ ਨੇ ਸੀਮਿੰਟ ਦੀਆਂ ਬੋਰੀਆਂ ਦੇ ਫਰੜੇ ਪਰਦਿਆਂ ਵਿੱਚੋਂ ਲਟਕਾ ਦਿੱਤੇ। ਉਹਨਾਂ ਨਵੇਂ ਘਰ ਵਿੱਚ ਸਾਮਾਨ ਰੱਖ ਕੇ ਦੀਵਾ ਜਗਾਇਆ। ਘਰ ਵਿੱਚ ਚਾਨਣ ਸੀ, ਧੂਫ਼ ਦੀ ਸੁਗੰਧੀ ਵੀ ਸੀ, ਪਰ ਦਿਲਾਂ ਵਿੱਚ ਸ਼ਾਂਤੀ ਕੋਈ ਨਹੀਂ ਸੀ। ਤਾਪੀ ਅਤੇ ਧੰਤੋ ਨੂੰ ਨਵੇਂ ਘਰ ਦਾ ਚਾਅ ਕੀ ਹੋਣਾ ਸੀ? ਫੀਲੇ ਨੂੰ ਪਹਿਲੀ ਰਾਤ ਸੱਚੀਂ-ਮੁੱਚੀਂ ਨੀਂਦ ਨਾ ਆਈ। ਮੱਝ ਬਿਨਾਂ ਘਰ ਸੱਖਣਾ ਹੋ ਗਿਆ ਸੀ ਤੇ ਝੋਟੀ ਹਾਲੇ ਕਦੋਂ ਜਾ ਕੇ ਮੱਝ ਬਣੇਗੀ, ਇਸ ਦੀ ਆਸ ਕਿਸ ਨੂੰ ਸੀ? ਮਨੁੱਖ ਗਲ ਚੜ੍ਹ ਆਈਆਂ ਮਜਬੂਰੀਆਂ ਤੋਂ ਸਿਰ ਉੱਚਾ ਕਰਕੇ ਸਾਹ ਲੈਂਦਾ ਹੈ ਤੇ ਓਨਾ ਚਿਰ ਜੀਂਦਾ ਹੈ, ਜਿੰਨਾ ਚਿਰ ਵੀ ਖੱਬੇ-ਸੱਜੇ ਹੱਥ ਮਾਰ ਕੇ ਜੀ ਸਕਦਾ ਹੈ। ਕਿਉਂਕਿ ਜਿਊਣਾ ਕੁਦਰਤ ਦੀ ਸਭ ਤੋਂ ਪਹਿਲੀ ਦੇਣ ਅਤੇ ਲੋੜ ਹੈ। ਹੁਣ ਫੀਲੇ ਨੂੰ ਪਹਿਲਾਂ ਜਿੰਨੀ ਅਫ਼ੀਮ ਨਾਲ ਨਸ਼ਾ ਨਹੀਂ ਆਉਂਦਾ ਸੀ।